ਵੈਗਰ ਜੀ ਖਾਲਸਾ ਵੈਗਰ ਜੀ ਦੀ ਫਤਿਹ ਸੋ ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਮੈਂ ਪਿਛਲੇ ਆ 5 ਦਿਨ ਪਹਿਲਾਂ ਠੀਕ ਆ ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਹਾ ਗਿਆ ਪੰਜਾਬ ਦਾ ਦੁੱਖ ਵੇਖਿਆ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਉਹ ਦਿਨ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ ਪਹਿਲੀ ਗੱਲ ਸਾਡੀ ਠੀਕ ਆ ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਡਾਇਆ ਠੀਕ ਆ 47 ਲਾ ਲਓ ਪਹਿਲਾਂ 88 ਵਾਲਾ ਲਾ ਲਓ ਪਰ ਹੁਣ ਮੱਧੀ ਵਾਲੀ ਇਕੱਲੀ ਗੇਮ ਨਹੀਂ ਰਹਿ ਗਈ ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ ਆਪਣੇ ਫਾਜ਼ਿਲ ਕਾ ਸਾਡੇ ਉਧਰ ਹਰਿਆਣੇ ਵਾਲੇ ਪਾਸੇ ਪਰ ਘੱਗਰ ਉੱਥੋਂ ਵੀ ਡੋਟ ਗਈ ਸੋ ਆ ਟਾਈਮ ਆ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਦੇ ਨਾਲ ਖੜਾਂਗੇ ਮੇਰੇ ਮਾਦਨ ਰਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ ਕਿਉਂਗੀ ਭਰਾ ਵੀ ਬਿਜ਼ਨਸਮੈਨ ਆ ਬਿਲਡਰ ਆ ਠੀਕ ਆ ਮੇਰੇ ਨਾਲ ਖੜਾ ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ ਆਪੇ ਰੜਕੇ ਠੀਕ ਆ ਆਪਾਂ ਪੰਜਾਬ ਨਾਲ ਖੜੀਏ ਇਹ ਸਮਾਂ ਪੰਜਾਬ ਨਾਲ ਖੜਨ ਦਾ ਠੀਕ ਆ ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ ਆਪਾਂ ਪੰਜਾਬ ਦੀ ਮਤ ਕਰੀਏ ਬਾਅਦ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਪਾਣੀ ਥੱਲੇ ਹੋ ਗਿਆ ਮੇਰੇ ਫਰੀ ਖਾੜੇ ਲਵਾ ਲਿਓ ਠੀਕ ਆ ਬਿਜ਼ਨਸਮੈਨ ਆਹੀ ਰਿਕਵਰੀ ਆ ਮੈਂ ਆਹੀ ਰਿਕਵਰੀ ਕਰ ਸਕਦਾ ਹਣ ਅੱਗੇ ਮੈਂ ਫਿਲਮਾਂ ਦੇ ਤੋ ਫਿਲਮ ਕਰਾ ਲਓ ਠੀਕ ਆ ਠੀਕ ਆ ਮੈਂ 3-4 ਕਰੋੜ ਰੁਪਈਆ ਫਿਲਮ ਦਾ ਮੰਗਦਾ ਮੇਰੀ ਉਹ ਵੀ ਮੇਰੇ ਤੋਂ ਫਰੀਦ ਹੀ ਫਿਲਮ ਕਰਾ ਲਓ ਪਰ ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਉਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ ਮੈਂ ਕਿਸੇ ਨੂੰ ਇਨਫੋਰਮ ਨਹੀਂ ਕਰਨਾ ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਿਆ ਠੀਕ ਆ ਆਪਾਂ ਵਾਦੇ ਘਾਟੇ ਬਾਅਦ ਪੂਰੇ ਕਰ ਲਾਂਗੇ ਅੱਜ ਜਿੰਨਾ ਪੈਸਾ ਭੇਜਿਆ ਜਾਂਦਾ ਜਿੰਨਾ ਚਲ ਭੇਜਿਆ ਜਾਂਦਾ ਠੀਕ ਆ ਆਪਾਂ ਐਨ ਜੀਓ ਆ ਭਾਜੀ ਹੁਣੀ ਠੀਕ ਆ ਗਲੋਬਲ ਸਿੱਖ ਵਾਲੇ ਇਹਨਾਂ ਨੂੰ ਭੇਜੋ ਇਹਨਾਂ ਦਾ ਡਾਇਰੈਕਟਰ ਠੀਕ ਆ ਆਪਾਂ ਪੰਜਾਬ ਦੇ ਨਾਲ ਖੜੀਏ ਬਸ ਬਹੁਤਾ ਕੁਝ ਦੇਖੋ ਆਪਾਂ 100 ਟਰੈਕਟਰ ਦੀ 100 ਟਰੈਕਟਰ ਦਾ ਜਗਾਰਾ ਬੁਲਾਇਆ ਸੀ ਵੀ ਮੈਂ 5 ਕਰੋੜ ਰੁਪਏ ਆਪ ਦਊਗਾ 100 ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ ਬਿਜ਼ਨਸਮੈਨ ਨੇ ਠੀਕ ਆ ਵਿਦੇਸ਼ਾਂ 'ਚ ਬੈਠੇ ਨੇ ਠੀਕ ਆ ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ 100 ਟਰੈਕਟਰ ਦੇਈਏ ਠੀਕ ਹੈ ਉਹਦੇ ਵਿੱਚ ਮੈਂ 10 ਟਰੈਕਟਰ ਪਹਿਲੇ ਲੈ ਕੇ ਆ ਗਿਆ ਦੂਜੇ ਟਰੈਕਟਰ ਮੇਰੇ 10 ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ ਜਿਨ੍ਹਾਂ ਦੇ ਵਿੱਚ ਆਪਣਾ ਅਗਲੇ ਹਫਤੇ ਜਸ਼ਨ ਗੁਲਸ਼ਨ ਸਨੀ ਮੱਕੜ ਪਿੰਕੀ ਢਾਲੀ ਵਾਲਾ ਬਾਜੀ ਤੇ ਜਸ਼ਨ ਬਈ ਠੀਕ ਹੈ ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅਗਲਾ ਸਾਡਾ ਕੀ ਕਹਿੰਦੇ ਹੁੰਦੇ ਲੋਟ ਅਗਲਾ ਲੋਟ ਰੈਡੀ ਆ ਪਰੀਤ ਟਰੈਕਟਰ ਤੋਂ ਤੇ ਪਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ ਨਹੀਂ ਨਹੀਂ ਸਾਨੂੰ ਟਰੈਕਟਰ ਚਾਹੀਦਾ ਤੁਸੀਂ ਭਾਵੇਂ ਪਰੀਤ ਤੋਂ ਹੀ ਲੈ ਦਿਓ ਬਸ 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 ਜਿਹੜਾ ਵੀ ਭਾਈ ਆਪਾਂ ਹਾਂ ਆਪਾਂ ਆਗੇ ਪੰਜਾਬ ਨਾਲ ਖੜੇ ਆਉਂਟ ਵਾਲੀ ਵੀ ਕੋਈ ਗੱਲ ਨਹੀਂ ਜਿੰਨਾ ਜੋ ਉਹਨਾਂ ਦਾ ਹੈ ਵਪਾਰੀ ਵਪਾਰੀ ਸਮਝਦੇ ਆਂ ਹਾਂ ਉਹਨਾਂ ਦੀ ਵੀ ਮਜਬੂਰੀ ਆ ਠੀਕ ਆ ਅੱਜ ਤਾਂ ਸੇਵਾ ਕਰਨ ਆਏ ਸੀ ਉਸੇ ਗੱਡੀ 'ਚ ਬੈਠਦੇ ਸਾਰ ਉਦੋਂ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਆ ਅਸੀਂ ਕਿਹਾ ਕੋਈ ਗੱਲ ਨਹੀਂ ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬੈਹਿ ਕੇ ਤੁਸੀਂ ਨਾਲੇ ਸੀ ਬਾਈ ਸੀਗੇ ਨਾ ਅਮਰਪ੍ਰੀਤ ਹੁਣ ਇਹ ਗੱਲ ਥੋੜੀ ਜੀ ਅੱਗੇ ਆਓ ਅਮਰਪ੍ਰੀਤ ਜੀ ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਕੱਲੇ ਹੜਾ ਨਹੀਂ ਉਦੋਂ ਬਾਅਦ ਵੀ ਪੰਜਾਬ ਲਈ 100 ਟਰੈਕਟਰ 200 ਜਿੰਨਾ ਵੀ ਆਉਗਾ ਬਾਈ ਜੀ ਅਸੀਂ ਜਿੰਨੇ ਕੁ ਜੋਗੇ ਨਾਲ ਖੜੇ ਆਂ ਜਦੋਂ ਪੰਜਾਬ ਸਭ ਤੋਂ ਪਹਿਲ ਹੀ ਕਾਰਟ ਤੇ ਖੜੇ ਹੋ ਜਾਗੇ ਮੈਂ ਮੈਂ ਇੰਪੋਰਟੈਂਟ ਮੈਂ ਆਹ 10 ਕਲੀਅਰ ਕਰਦਾ ਮੈਂ ਪ੍ਰੋਜੈਕਟ ਮੈਂ ਆਹ 10 ਡਾਇਰੈਕਟਰ ਮੈਂ ਆਹ 10 ਡਾਇਰੈਕਟਰਾਂ ਦੀ ਜਿਹੜੀ ਸੇਵਾ ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇੱਕ ਵਾਰੀ ਮੈਂ 10 ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ ਅਗਲੇ 10 ਜਿਵੇਂ ਬਾਬੇ ਪੂਰੀ ਵਾਲੇ ਗਏ ਆ ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਗੇ ਫਿਰ ਹੋਰ ਜਿਹੜੀ ਸਸਤਾ ਜਿਵੇਂ ਜਿਹਨੂੰ ਲੋੜ ਆ ਠੀਕ ਹੈ ਸਾਡਾ ਭਰਾ ਆ ਇਦਾਂ ਇੱਥੇ ਪਹਿਲਾਂ ਤਾਂ ਇੱਧਰ ਬੂਰੇ ਕਰਾਂਗੇ ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ ਅਮਰਪ੍ਰੀਤ ਜੀ ਇਹ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਹੋ ਗਿਆ ਅਸੀਂ ਸੇਵਾ ਕਰਕੇ ਚੱਲ ਜਾਗੇ ਸਾਨੂੰ ਨਹੀਂ ਹਾਂ ਉਹ ਭਾਈ ਜੀ ਕੋ ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਉਹਨਾਂ ਨਾਲ ਗੱਲ ਹੋਈ ਸੀ ਤਾਂ ਸੈਡੋ ਦਾ ਫੰਡ ਫੰਡ ਤੋਂ ਪਾਪੀ ਪੈਸਾ ਨਾ ਲਈਏ ਅਸੀਂ ਐਸੇ ਟੈਹੋ ਜਾ ਬਣਾਈਏ ਜਿਹੜਾ ਲੋੜ ਦਾ ਜਿੰਦਗੀ ਸਾਰਿਆਂ ਦੇ ਕੰਮ ਆਵੇ ਤੇ ਜਿਹੜੇ ਟਰੈਕਟਰ ਨੇ ਉਹ ਅੱਜ ਦੀ ਜਦੋਂ ਅਸੀਂ ਜ਼ਿੰਮੇਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ ਘਰਾਂ ਚ ਹੋਰ ਲੋੜ ਹੈ ਉਹ ਸੰਭ ਸਾਡੇ ਕੋਲੇ ਹੈ ਨਹੀਂ ਸੋ ਬਾਈ ਉਹਨਾਂ ਨੇ ਕਿਹਾ ਸੀ ਸੇਵਾ ਕਰਨਾ ਚਾਹੁੰਦੇ ਆ ਸੀ ਕਿ ਸੇਵਾ ਜੇ ਤੁਸੀਂ ਕਰਨੀ ਹੈ ਸਾਨੂੰ ਟਰੈਕਟਰ ਲੱਗੇ ਦਿਓ ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ ਕੱਲ ਨੂੰ ਉਹ ਫਸਲਾਂ ਮੋਣੀਆਂ ਨੇ ਜਿਹੜਾ ਛੋਟਾ ਜ਼ਿਮੀਦਾਰ ਹੈ ਅਸੀਂ ਉਹਨਾਂ ਨੂੰ ਦਈਏ ਤੇਲ ਵੀ ਅਸੀਂ ਆਪਣੇ ਪੱਲਿਓ ਦਈਏ ਕਿ ਉਹ ਯੂਜ਼ ਕਰਨ ਭਾਵੇਂ 1 ਸਾਲ ਲੱਗੇ ਭਾਵੇਂ 2 ਸਾਲ ਲੱਗੇ ਵਾ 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 ਤੇਲ ਤੁਸੀਂ ਦਵੋਗੇ ਕੀ ਬਾਤ ਹੈ ਭਾਈ ਕੀ ਬਾਤ ਹੈ ਬੋਲੇ ਸੋਨਿਆ ਹਲ ਭਾਈ ਬਾਸ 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 ਜੀ ਇੱਕ ਸਵਾਲ ਹਾਂਜੀ ਹਾਂ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਐਂ ਤਾਂ ਇਦਾਂ ਹੀ ਆਤ ਕਰਦੇ ਕਰਦੇ ਰਹੋ ਹਾਂਜੀ ਹਾਂਜੀ ਪਰ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦੀ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਸਾਰ ਲੈਣ ਵਾਲਾ ਹਾਂਜੀ ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਅਪੀਲ ਕਰਦੇ ਹੋ ਕਿਸੇ ਐਨਜੀਓ ਨੂੰ ਕਿ ਭਾਜੀ ਕਰੋ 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 ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕਿੰਦੇ ਠੀਕ ਆ ਭਾਜੀ ਵੇਖਿਆ ਨਹੀਂ ਜਾਂਦਾ ਇੱਕ ਮੈਨੂੰ ਕਿਸੇ ਨੂੰ ਦਿਖਾਇਆ ਬਾਬਾ ਬਜ਼ੁਰਗ ਗਿਆ ਭਾਜੀ ਉਹਦੀ ਲੱਤਾਂ ਨਹੀਂ ਹੈਗੀਆਂ ਗਰੰਥੀ ਸਿੰਘ ਆ ਠੀਕ ਆ ਸਾਰਾ ਸਾਰਾ ਯਾਰ ਕੀ ਕਰਨਗੇ ਲੋਕੀ ਯਾਰ ਕਿੱਥੇ ਜਾਣਗੇ ਠੀਕ ਆ ਬਾਕੀ ਅਸੀਂ ਜਿਹਨੇ ਜੋਗੇ ਆ ਅਸੀਂ ਜਿਹਨੇ ਅਸੀਂ ਜਿਹਨੇ ਜੋਗੇ ਆ ਫੀਲਡ 'ਚ ਉਤਰਾਂਗੇ ਠੀਕ ਆ ਹੁਣ ਸਾਨੂੰ ਮੈਂ ਫੇਰ ਕਹਿੰਦਾ ਅਸੀਂ ਬੱਚੇ ਆ ਸਾਨੂੰ ਕੋਈ ਜਿਆਦੀ ਆ ਚੀਜ਼ਾਂ ਦੀ ਲੋੜ ਨਹੀਂ ਹੈਗੀ ਠੀਕ ਆ ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ ਅਸੀਂ ਸੇਵਾ ਕਰਦੇ ਕਰਦੇ ਠੀਕ ਆ ਹਰ ਜਦੋਂ ਅਸੀਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਭਾਜੀ ਦਿੱਲੀ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ ਜਿਵੇਂ ਤੁਸੀਂ ਭਾਜੀ ਭਾਜੀ ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਦੁਪਹਿਰਾਂ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁਖੀ ਸੰਧੀ ਗਿਆ ਸੁਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਚ ਨਹੀਂ ਪਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਟਾਈਮ ਹੈ ਉਹੀ ਫੈਮਿਲੀ ਗਰੁੱਪ ਚ ਭੇਜਤੀ ਵੀ ਉਹ ਵੀ ਮੈਂ ਮਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗਬੀਰ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਉਹਨੀਆਂ ਪਾੜ ਤੇ ਬੈਠੇ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾੜ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਨਾਸ ਹੋਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂੜ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਆਲੇ ਹੋ ਗਏ ਆ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਾਰ ਸ਼ਾਂਤ ਰਿਆ ਕਾਲ